ਕਿ ਸਰਕਾਰ ਕੋਲੇ ਬਾਰਾਂ ਹਜ਼ਾਰ ਕਰੋੜ ਹੈ, ਪਰ ਖਰਚ ਕਹਿੰਦੇ ਸੀ।
ਯਾਰ, ਇਹ ਮਿਨਿਸਟਰਸ ਦੇ ਹੈ, they are cabinet minister ਹੈ। ਕੈਬਨਿਟ ਮਿਨਿਸਟਰ ਸਟੇਟਮੈਂਟ ਦਿੰਦਾ ਹੋਇਆ ਜ਼ਰਾ ਜ਼ਰੂਰ ਸੋਚ ਕੇ ਵਿਚਾਰ ਕੇ ਕਰੇ, ਕਿਉਂਕਿ ਇਹ ਸਟੇਟਮੈਂਟਸ ਰਿਕਾਰਡ ਹੋ ਜਾਂਦੀ ਔਰ ਸਾਰੀ ਉਮਰ ਦਾ ਇਹ ਪ੍ਰੂਫ ਹੋ ਜਾਂਦੀ ਹੈ।
ਥੋੜਾ ਥੋੜਾ ਮਾਈਕ ਨੀਚੇ ਕਰ ਲਓ ਯਾਰ।
ਹੁਣ ਪੁਰਾਣਾ ਵੇਲਾ ਤਾਂ ਚਲਾ ਗਿਆ ਵੀ ਲੀਡਰ ਜਿਹੜਾ ਮਰਜ਼ੀ ਕੁਝ ਬੋਲ ਕੇ ਆ ਗਿਆ ਤੇ ਉਹਨੂੰ ਕੋਈ ਯਾਦ ਨਹੀਂ ਰੱਖੇਗਾ। ਸੋ ਹਮੇਸ਼ਾ ਕੈਬਨਿਟ ਦੇ ਅਹੁਦੇ ਤੇ ਜਿਹੜਾ ਬੰਦਾ ਹੈ, ਮੈਂ ਤਾਂ ਕੁਤਾਹੀ ਕਰ ਸਕਦਾ, ਲੇਕਿਨ ਕੈਬਨਿਟ ਦੇ ਜਿਹੜਾ ਅਹੁਦੇ ਤੇ ਬੰਦਾ ਬੈਠਾ, ਉਹਨੂੰ ਸਵਾਲ ਜਿਹੜਾ, ਉਹਨੂੰ ਆਨਸਰ ਉੱਤਰ ਸੋਚ ਸਮਝ ਕੇ ਦੇਣਾ ਚਾਹੀਦਾ। ਹੁਣ ਮੁੰਡੀਆ ਸਾਹਿਬ ਕਹਿ ਰਹੇ ਨੇ, ਸਤਿਕਾਰਯੋਗ ਨੇ ਸਾਡੇ ਬੜੇ, ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਹੈ। ਹੁਣ ਪੁੱਛੋ ਕਿੱਥੇ ਪਿਆ, ਕਿਹਦੀ ਫਾਈਲ ਬੈਠ ਕੇ ਤੁਹਾਨੂੰ ਕਹਿ ਦੇਣਗੇ। ਫਾਈਨਾਂਸ ਮਿਨਿਸਟਰ ਕਹਿ ਰਹੇ ਨੇ ਕਿ ਨਹੀਂ, ਸਾਡੇ ਕੋਲੇ ਕੋਈ ਪੈਸਾ ਨਹੀਂ। ਐਂਡ ਬਿਲਕੁਲ ਇਹ ਗੱਲ ਸਹੀ ਹੈ ਕਿ ਸੱਚ ਦੱਸਣਾ ਚਾਹੀਦਾ ਜਨਤਾ ਨੂੰ। ਜੋ ਜਦੋਂ ਤੁਸੀਂ ਗਵਰਨਮੈਂਟ 'ਚ ਹੈਗੇ ਹੋ, ਤੁਹਾਨੂੰ ਝੂਠ ਬੋਲੋਗੇ ਤਾਂ ਜਨਤਾ ਬਹੁਤੀ ਚਿਰ ਤੁਹਾਨੂੰ ਲਾਈਕ ਨਹੀਂ ਕਰੇਗੀ, ਬੀ it any politician. ਮੈਂ ਕੱਲ ਵੀ ਕਿਹਾ ਸੀ, ਬਾਰਾਂ ਤੇਰਾਂ ਹਜ਼ਾਰ ਕਰੋੜ ਰੁਪਏ ਦੀ ਰਕਮ ਜਿਹੜੀ ਹੈ, ਇਹ ਕੇਂਦਰ ਨੂੰ ਵੀ ਪਤਾ ਹੈ ਵੀ ਪੰਜਾਬ ਕੋਲੇ ਹੈ ਨਹੀਂ। ਇਹ ਪੈਸਾ ਦੋ ਹਜ਼ਾਰ ਦਸ ਤੋਂ ਲੈ ਕੇ ਤੇ ਹੁਣ ਤੱਕ ਕੇਂਦਰ ਦੀ ਸਰਕਾਰ ਸਮੇਂ-ਸਮੇਂ ਸਿਰ ਸਾਰੀਆਂ ਰਾਜਾਂ ਦੀਆਂ ਸਰਕਾਰਾਂ ਨੂੰ ਦਿੰਦੀ ਹੈ ਪੈਸਾ, ਤਾਂ ਜੋ ਕੋਈ ਐਸੀ ਆਫਤ ਆ ਜੇ ਸਟੇਟ ਦੇ ਵਿੱਚ ਤੇ ਉਹਦੇ ਨਾਲ ਨਜਿੱਠਿਆ ਜਾ ਸਕੇ। ਉਹ ਇਕੱਠਾ ਪਿਆ ਰਹਿੰਦਾ, ਉਹਦੇ ਚ ਪੱਚੀ ਪਰਸੈਂਟ ਇਹਨਾਂ ਦਾ ਸ਼ੇਅਰ ਹੁੰਦਾ, ਪਚੱਤਰ ਉਹਨਾਂ ਦਾ ਹੁੰਦਾ। ਫਿਰ ਉਹ ਪੈਸੇ ਨੂੰ ਇੰਟਰਸਟ ਲੱਗ ਲੱਗ ਕੇ ਥੋੜਾ ਪੈਸਾ ਹੋਰ ਵੱਧ ਜਾਂਦਾ ਜਦੋਂ ਅੰਦਰ ਪਿਆ ਰਹਿੰਦਾ। ਜਦੋਂ ਕੋਈ ਐਸੀ ਆਫਤ ਆ ਜਾਂਦੀ, ਉਹਨੂੰ ਵਰਤਿਆ ਜਾਂਦਾ ਉਸ ਪੈਸੇ ਨੂੰ। ਇਹ ਕੋਈ ਮੋਦੀ ਜੀ ਨੇ ਨਹੀਂ ਪੈਸਾ ਦਿੱਤਾ। ਸੋ ਇਹ ਕੇਂਦਰ ਨੂੰ ਪਤਾ ਹੋਣ ਦੇ ਬਾਵਜੂਦ ਉਹ ਬੇਵਕੂਫ ਬਣਾ ਰਹੀ ਹੈ ਵੀ ਤੇਰਾਂ ਹਜ਼ਾਰ ਕਰੋੜ ਤਾਂ ਉਹ ਹੋ ਗਿਆ, ਸੋਲਾਂ ਸੌ ਇਹ ਹੋ ਗਿਆ, ਇਹ ਤਾਂ ਬਈ ਚੌਦਾਂ ਹਜ਼ਾਰ ਛੇ ਸੌ ਕਰੋੜ ਹੋ ਗਿਆ, ਚੱਕ ਦਿਓ ਫੱਟੇ। ਕਿਉਂ ਯਾਰ, ਲੋਕਾਂ ਨਾਲ, ਸਾਡੇ ਇਮੋਸ਼ਨਸ ਦੇ ਨਾਲ, ਲੋਕਾਂ ਦੇ ਨਾਲ ਖੇਡ ਰਹੇ ਹੋ ਤੁਸੀਂ? ਅੱਛਾ, ਇਹ ਕਹਿੰਦੇ ਸਾਡੇ ਕੋਲੇ ਬਾਰਾਂ ਹਜ਼ਾਰ, ਇਹਨਾਂ ਨੂੰ ਪਤਾ ਹੀ ਕੁਝ ਨਹੀਂਗਾ, ਕੁਝ ਪਤਾ ਹੀ ਨਹੀਂ। ਉਹ ਪੈਸਾ ਸੀਗਾ, ਲੇਕਿਨ ਪੈਸਾ ਡਾਈਵਰਟ ਕਰਕੇ ਹੋਰ ਕਿਤੇ ਕਾਰਜਾਂ 'ਚ ਵਰਤ ਲਿਆ ਗਿਆ। ਹੁਣ now they have a zero balance on S D R F. ਹੁਣ ਇਹਨਾਂ ਕੋਲੇ ਪੰਜੀ ਵੀ ਹੈ ਨਹੀਂ ਉਸ ਖਾਤੇ ਦੇ ਵਿੱਚ। ਫਿਰ ਜੇ ਕਹਿ ਰਹੇ ਆ ਮੁੰਡੀਆਂ ਸਾਹਿਬ, ਉਹਨਾਂ ਕੋਲ ਲਿਆਓ ਬਾਰਾਂ ਹਜ਼ਾਰ ਕਰੋੜ ਰੁਪਏ ਤਾਂ ਰੱਖੋ ਨਾ। ਫਿਰ ਥੋੜਾ ਤਾਂ ਹੈ ਹੀ ਮੋਦੀ ਸਾਹਿਬ ਦਾ ਸੋਲਾਂ ਸੌ ਕਰੋੜ। ਥੋੜਾ ਜਿਹੜਾ ਆਇਆ ਸੀ ਇਸ ਆਫਤ ਵਾਸਤੇ, ਆਪਣਾ ਪੁਰਾਣਾ ਪੈਸਾ ਇਕੱਠਾ ਹੋ ਰਿਹਾ ਸੀਗਾ, ਉਹ ਕਾਂਗਰਸ ਦੇ ਰਾਜ ਦਾ ਵੀ ਹੈ, ਕਾਂਗਰਸ ਦੇ ਡਾਕਟਰ ਮਨਮੋਹਨ ਸਿੰਘ ਦੇ ਵੇਲੇ ਸ਼ੁਰੂ ਹੋਇਆ, ਉਦੋਂ ਦਾ ਵੀ ਹੈ। ਉਹ ਪੈਸਾ ਕਿੱਥੇ ਹੈ? ਸੋ ਫਜ਼ੂਲ ਗੱਲਾਂ ਕਰਦੇ ਐ। ਨੁਕਸਾਨ ਇਹਨਾਂ ਨੇ ਪੰਜਾਬ ਦਾ ਬਹੁਤ ਜ਼ਿਆਦਾ ਕਰਤਾ। ਰਣਜੀਤ ਸਾਗਰ ਡੈਮ ਜਿਹੜਾ ਹੈ, ਉਹਦੀ ਮੁਰੰਮਤ ਵਾਸਤੇ ਮੇਰਾ ਖਿਆਲ ਕੁਝ ਪੈਸਾ ਮੰਗਿਆ ਗਿਆ ਸੀ ਇਹਨਾਂ। ਉਹ ਚਿੱਠੀ ਫਿਰਦੀ ਹੈ ਬਾਜ਼ਾਰ ਦੇ ਵਿੱਚ, ਮੈਂ ਕਿਸੇ ਦਿਨ ਤੁਹਾਡੇ ਸਾਹਮਣੇ ਲੈ ਕੇ ਆਵਾਂਗਾ। ਇਹਨਾਂ ਨੇ, ਸਰਕਾਰ ਨੇ ਕਿਹਾ ਸਾਡੇ ਕੋਲ ਰਿਪੇਅਰ ਵਾਸਤੇ ਪੈਸੇ ਨਹੀਂ।
ਉਹਦੇ ਤਾਂ ਹੀ ਜਦੋਂ ਦਰ ਉਹ ਗੇਟ ਚੱਕੇ ਗਏ, ਉਹ ਟੁੱਟ ਹੀ ਗਏ, ਕਿਉਂਕਿ ਜਾਮ ਇੰਨੇ ਹੋ ਚੁੱਕੇ ਸੀ। ਦਰਿਆਵਾਂ ਤੇ ਜੇ ਪੈਸਾ ਸਮੇਂ ਸਿਰ ਲੱਗਦਾ ਤੇ ਅੱਜ ਇਹ ਹਾਲਾਤ ਹੋਣੇ ਨਹੀਂ ਸੀ। ਇਸ ਕਰਕੇ ਅਸੀਂ ਕਹਿੰਦੇ ਮੈਨ ਮੇਡ ਡਿਜ਼ਾਸਟਰ, ਇਹ ਸਰਕਾਰਾਂ ਦੀ ਦਿੱਤੀ ਹੋਈ ਆਫਤ ਹੈ। ਨਹੀਂ ਤਾਂ ਮੀਂਹਾਂ ਦਾ, ਬਾਰਿਸ਼ਾਂ ਦਾ ਪਾਣੀ ਦਰਿਆਵਾਂ ਦੇ ਵਿੱਚ ਵੀ ਲੰਘ ਜਾਣਾ ਸੀ ਜੇ ਅਸੀਂ ਉਹਦੇ ਤੇ ਪੈਸਾ ਲਾਇਆ ਹੁੰਦਾ ਤਾਂ।
ਵੜਿੰਗ ਸਾਹਿਬ, ਇੱਕ ਚੀਜ਼ ਇਹ ਦੱਸਿਓ ਕਿ ਅ, ਜਿਹੜਾ ਸਰਕਾਰ ਕਹਿ ਰਹੀ ਹੈ ਕਿ ਉਹਦੇ ਨਿਯਮ ਬੜੇ ਸਖਤ ਨੇ, ਅਸੀਂ ਨਹੀਂ ਵਰਤ ਸਕਦੇ, ਤੁਸੀਂ ਵੀ ਅ, ਸਰਕਾਰਾਂ ਦਾ ਹਿੱਸਾ ਰਹੇ ਹੋ।
ਕਿਹੜੇ ਨਹੀਂ? ਦੇਖੋ, ਨਿਯਮ ਮੈਂ ਕੱਲ ਤੁਹਾਨੂੰ ਦੱਸ ਤਾਂ ਦਿੱਤਾ। ਇਹ ਜਿਹੜੇ ਨਿਯਮਾਂ ਦੀ ਗੱਲ ਕਰਦੇ ਹੋ, ਉਹ ਸਾਰੇ ਨਿਯਮਾਂ ਦੀ ਬਿਲਕੁਲ ਸਖਤ ਹੈ। ਤੁਸੀਂ ਉਹਦੇ ਵਾਸਤੇ ਚਿੱਠੀ ਲਿਖੋ, ਅਠਾਹਠ ਸੌ ਰੁਪਿਆ ਕਿੱਲੇ ਤੋਂ ਵੱਧ ਦੇ ਨਹੀਂ ਸਕਦੇ, ਪੰਜਾਹ ਹਜ਼ਾਰ ਰੁਪਿਆ ਪਸ਼ੂ ਦਾ ਦੇ ਸਕਦੇ। ਚਲੋ ਯਾਰ, ਇਹ ਤਾਂ ਦਿਓ। ਹੁਣ ਨਿਯਮ ਸਖਤ ਹੈ, ਉਹਦੀ ਲੜਾਈ ਲੜਨੀ ਹੈ। ਉਹ ਸਾਰੇ ਕਵਾਂਗੇ ਵੀ ਨਿਯਮ ਖੋਲੋ ਬਈ, ਤੁਸੀਂ ਕਹਿੰਦੇ ਹੋ ਪੰਜਾਹ ਹਜ਼ਾਰ ਰੁਪਿਆ ਏਕੜ ਤੇ ਦਿਓ, ਉਹ ਕਹਿੰਦੇ ਆ ਵੀ ਸਾਡੇ ਕੋਲੇ ਅਠਾਹਠ ਸੌ ਰੁਪਿਆ, ਅਸੀਂ ਕਹਿੰਦੇ ਲੱਖ ਰੁਪਿਆ ਦਿਓ, ਕਿਉਂਕਿ ਝੋਨਾ ਜਿਹੜਾ ਸੀ ਪੰਜਾਹ ਹਜ਼ਾਰ ਦੀ ਫਸਲ ਖਰਾਬ ਹੋ ਗਈ, ਪੰਦਰਾਂ ਹਜ਼ਾਰ ਬਿਜਾਈ ਲੱਗ ਗਈ, ਪੈਂਹਠ ਸੱਤਰ ਹਜ਼ਾਰ ਦੀ ਤਾਂ ਫਸਲ ਖਰਾਬ ਹੀ ਹੋਈ। ਫੇਰ ਹੁਣ ਜਦੋਂ ਚੱਕ ਕੇ ਕਰੂਗਾ, ਉਹ ਲੱਖ ਰੁਪਏ ਚ ਪੈ ਗਿਆ। ਅਸੀਂ ਲੱਖ ਮੰਗਦੇ ਹਾਂ। ਤੁਹਾਡੀ ਤੁਸੀਂ ਮੰਗ ਕੀਤੀ ਆਮ ਆਦਮੀ ਪਾਰਟੀ ਨੇ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਦਿਓ, ਉਹ ਕਹਿੰਦੇ ਅਠਾਹਠ ਸੌ ਲਓ। ਪਰ ਉਹ ਨਿਯਮ ਸੁਣੋ ਇੱਕ ਧਿਆਨ ਨਾਲ, ਕਿੱਥੇ ਲੋਚਾ ਹੈ, ਇਹ ਕਿਹੜੀ ਗੜਬੜ ਕਰ ਰਹੇ ਹੈ। ਪੰਜਾਬ ਸਰਕਾਰ ਕਿਸੇ ਨੂੰ ਲੱਖ ਰੁਪਇਆ ਕਿੱਲਾ ਵੀ ਦੇ ਸਕਦੀ ਹੈ, ਉਹਦੇ ਤੇ ਕੋਈ ਰੋਕ ਨਹੀਂ ਹੈ। ਕਾਈਂਡਲੀ ਅੰਡਰਸਟੈਂਡ, ਕਾਈਂਡਲੀ ਅੰਡਰਸਟੈਂਡ, ਜਿਹੜਾ ਪੈਸਾ ਐਸਡੀਆਰਐਫ ਦਾ ਪੈਸਾ ਤੇਰਾਂ ਹਜ਼ਾਰ ਕਰੋੜ ਰੁਪਇਆ ਨੇਹਾ ਜੀ, ਉਹਦੇ ਵਿੱਚ ਕੰਡੀਸ਼ਨਸ ਹੈ ਕਿ ਪੰਜਾਹ ਹਜ਼ਾਰ ਰੁਪਇਆ ਤੁਸੀਂ ਫਲਾਣੇ ਨੂੰ, ਅਠਾਹਠ ਸੌ ਰੁਪਇਆ, ਅਠਾਹਠ ਸੌ ਅੱਸੀ ਰੁਪਏ ਤੁਸੀਂ ਏਕੜ ਵਾਸਤੇ, ਬੱਕਰੀ ਵਾਸਤੇ ਚਾਰ ਹਜ਼ਾਰ ਰੁਪਇਆ, ਐਦਾਂ ਐਦਾਂ ਕੰਡੀਸ਼ਨਸ ਹੈ ਜਿਹੜੀਆਂ। ਪਰ ਜਿਹੜਾ ਹੁਣ ਇਹਨਾਂ ਨੇ ਵੀਹ ਹਜ਼ਾਰ ਦਾ ਐਲਾਨ ਕੀਤਾ ਵੀ ਏਕੜ ਪ੍ਰਤੀ ਦੇਵਾਂਗੇ, ਪੰਜਾਬ ਸਰਕਾਰ ਭਾਵੇਂ ਡੇਢ ਲੱਖ ਰੁਪਇਆ ਅਨਾਉਂਸ ਕਰਦੇ, ਉਹਦੇ ਤੇ ਕੋਈ ਰੋਕ ਨਹੀਂ ਹੈ। Kindly understand. Punjab ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਕਹੇ ਅਸੀਂ ਡੇਢ ਲੱਖ ਰੁਪਇਆ ਦੇਵਾਂਗੇ, ਹੁਣ ਕਹਿੰਦਾ ਨਾ ਵੀਹ ਹਜ਼ਾਰ ਰੁਪਇਆ ਦੇਵਾਂਗੇ, ਉਹ ਐਸਡੀਆਰਐਫ ਦੇ ਪੈਸੇ ਤੇ ਰੋਕ ਹੈ ਜਿਹੜਾ ਉਹ ਤਾਂ ਹੈ ਹੀ ਨਹੀਂ।
ਹਾਂ ਬੇਟੇ, ਹੈ ਵੜਿੰਗ ਦੀ ਕਰ ਰਿਹਾ ਲਾਈਵ ਉਹਦੇ ਪਰ।
ਤੁਸੀਂ ਉਹ ਵੰਡ ਹੀ ਕਿਵੇਂ ਸਕੋਗੇ? You don't have that money. ਜਿਹਦੇ ਤੇ ਕੰਡੀਸ਼ਨ ਲੱਗੀ ਉਹ ਮਨੀ ਹੈ ਨਹੀਂ ਤੁਹਾਡੇ ਕੋਲੇ।
ਅੱਛਾ ਵੜਿੰਗ ਸਾਹਿਬ, ਤੁਹਾਨੂੰ ਅੱਛਾ ਵੜਿੰਗ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਇਹ ਸਕੈਮ ਹੋ ਸਕਦਾ ਹੈ?
ਸੋ ਇਹ ਬੇਵਕੂਫ ਨਾ ਬਣਾਓ, ਪੰਜਾਬ ਸਰਕਾਰ ਬੇਵਕੂਫ ਨਾ ਬਣਾਓ।
ਕਿ ਸਕੈਮ ਦੀ ਜਾਂਚ ਹੋ ਜਾਣੀ ਚਾਹੀਦੀ ਹੈ? ਇੱਕ ਵਾਰੀ ਪੈਸਾ ਗਿਆ ਤਾਂ ਗਿਆ, ਕਿੱਥੇ ਕਿੱਥੇ ਲੱਗਿਆ?
ਦੇਖੋ ਯਾਰ, ਤੁਸੀਂ ਦੇਖੋ, ਮੈਂ ਨਾਟ ਲਾਈਕ ਅ ਪੋਲੀਟੀਸ਼ੀਅਨਸ ਕਿ ਐਵੇਂ ਕਿਸੇ ਨੂੰ ਫਲਾਣੇ ਨੂੰ, because this is a very easy thing to say scam. ਇਹ ਸੌਖਾ ਕੰਮ ਹੈ। ਜਿਹੜੀ ਗੱਲ ਜਿਹਨੂੰ ਕੋਈ ਜਿਹਨੂੰ ਕੋਈ ਨੌਲੇਜ ਨਹੀਂ ਹੈ, ਜਿਹਨੂੰ ਕੋਈ ਸਮਝ ਨਹੀਂ ਹੈ, ਉਹ ਪਹਿਲੀ ਗੱਲ ਕਹਿੰਦਾ ਵੀ ਸਕੈਮ ਵੀ ਹੋਣੀ ਹੈ ਜਾਂ ਫਲਾਂ। ਨੇਤਾ ਲੋਕ, ਨਾਟ ਪ੍ਰੈਸ ਵਾਲੇ ਨਹੀਂ, ਨੇਤਾ ਲੋਕ। ਮੇਰੇ ਕਹਿਣ ਦਾ ਮਤਲਬ This is a itself it's a crime, ਕਿਉਂਕਿ ਪੰਜਾਬ ਦੇ ਖਾਤੇ 'ਚ ਜਦੋਂ ਪੈਸੇ ਆਉਂਦੇ ਜਨਾਬ, ਉਹਨੂੰ ਕਿਤੇ ਨਾ ਕਿਤੇ ਤਾਂ ਵਿਖਾਏ ਜਾਂਦੇ ਆ, ਸਰਕਾਰ ਵੱਲੋਂ ਲਾਏ ਗਏ ਹੈ, ਪੂਰਾ ਕੋਈ ਟੈਂਡਰ ਕੀਤਾ ਹੋਊਗਾ, ਕਿਤੇ ਪੈਸੇ ਲਾਏ ਹੋਣੇ ਹੈ, ਕਿਤੇ ਡਿਵਰਟ ਕੀਤਾ ਹੋਣਾ, ਤਨਖਾਹਾਂ ਬਣਤੀਆਂ ਹੋਣੀਆਂ ਉਸ ਪੈਸੇ ਦੀਆਂ। ਸੋ ਮੈਂ ਜੋ ਕਹਿ ਰਿਹਾ ਕਿ ਉਹ ਪੈਸਾ ਡਾਇਵਰਟ ਕਰਨਾ ਵੀ, ਜਦੋਂ ਪੈਸਾ ਆਇਆ ਇਲਾਜ ਵਾਸਤੇ, ਪੈਸੇ ਦੀ ਖਰੀਦ ਲਈ ਤੁਸੀਂ ਕਾਰ,
हम्म।
ਇਹ ਕ੍ਰਾਈਮ ਹੈ, ਇਹ ਗਲਤ ਹੈ, ਇਹ ਨਜਾਇਜ਼ ਹੈ। ਇਹਨੂੰ ਸਕੈਮ ਗਿਣ ਲਓ, ਇਹਨੂੰ ਗਬਨ ਗਿਣ ਲਓ, ਇਹਨੂੰ ਕ੍ਰਾਈਮ ਗਿਣ ਲਓ, ਇਹਨੂੰ ਬਦਅਕਲੀ ਸਮਝ ਲਓ, ਮੈਲਾਫਾਈਡ ਇੰਟੈਂਸ਼ਨ ਹੈ।
मतलब आप ये कह रहे हैं कि जो यूज हुआ है पैसे का पहले वो गलत हुआ है, अगर इसका डिजास्टर के
मैं नहीं कह रहा हूं, पूरा पंजाब कह रहा है, हमें पैसा चाहिए। तेरह हजार करोड़ रुपया होता, चलो हम जिसकी गाय ਗਾਂ ਮਰ ਗਈ ਜਾਂ ਮੱਝ ਮਰ ਗਈ, ਉਹਨੂੰ ਪੰਜਾਹ ਹਜ਼ਾਰ ਰੁਪਇਆ ਦਿੰਦੇ, ਅਠਾਹਠ ਸੌ ਰੁਪਇਆ ਦਿੰਦੇ, ਅਠਾਹਠ ਸੌ ਰੁਪਇਆ ਉਹ ਦੇ ਦਿੰਦੇ, ਚਾਲੀ ਹਜ਼ਾਰ ਰੁਪਇਆ ਪੰਜਾਬ ਸਰਕਾਰ ਦੇ ਦਿੰਦੀ। ਵੀਹ ਦੀ ਥਾਂ ਤੇ ਚਾਲੀ ਕਰ ਦਿਓ, ਕਿਸੇ ਨੇ ਰੋਕਿਆ ਥੋੜੀ ਹੈ।
हम्म।
ਇਹ ਇਹ ਬੇਵਕੂਫ ਬਣਾ ਰਹੇ ਹੋ, ਨੋਰਮਸ ਬਹੁਤ ਸਖਤ ਹੈ। ਇੱਕ ਤਰ ਉਹ ਨੋਰਮਸ ਤੱਕ ਸਖਤ ਹੈ ਚਾਚਾ, ਜੇ ਤੇਰੇ ਕੋਲ ਤੇਰਾਂ ਹਜ਼ਾਰ ਕਰੋੜ ਰੁਪਇਆ ਹੁੰਦਾ, ਫਿਰ ਉਹਦਾ ਤੇਰੇ ਕੋਲ ਪੈਸਾ ਹੀ ਹੈ ਨਹੀਂ। ਤੁਸੀਂ ਦੱਸੋ ਵੀ ਆਹ ਚੌਦਾਂ ਹਜ਼ਾਰ ਕਰੋੜ ਅਸੀਂ ਵੀਹ ਹਜ਼ਾਰ ਕਰੋੜ ਦਿੱਤਾ ਤੇ ਸੱਠ ਹਜ਼ਾਰ ਰੁਪਇਆ ਏਕੜ ਦਾ ਦਿਆਂਗੇ, ਤੁਸੀਂ ਦੇ ਸਕਦੇ ਹੋ? ਦੱਸੋ ਕਿਹੜਾ ਕਾਨੂੰਨ ਤੁਹਾਨੂੰ ਰੋਕਦਾ ਹੈ? ਕਿਉਂ ਬੇਵਕੂਫ ਬਣਾ ਰਹੇ ਹੋ? ਧੰਨਵਾਦ।